ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ। ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ। ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ। ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ। ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ। ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ।
ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ। ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ। ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ। ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ। ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ। ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ।
ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ। ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ। ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ। ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ। ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ। ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ।
ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ।
ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ। ਭੈਣੋ ਤੇ ਭਰਾਵੋ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਕੁਲਚੇ ਵੇਚਣ ਵਾਲਾ ਭਾਈ ਆ ਗਿਆ ਹੈ, ਜਿੱਥੇ ਕਿ ਤੁਹਾਨੂੰ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਤਾਂ ਫਿਰ ਭੈਣੋ ਤੇ ਭਰਾਵੋ, ਪੂਰੀਆਂ ਟੇਸਟੀ ਆਈਟਮਾਂ ਮਿਲਣਗੀਆਂ ਜੀ ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ, ਤੁਹਾਡੀ ਗਲੀ, ਤੁਹਾਡੇ ਮਹੱਲੇ ਦੇ ਵਿੱਚ ਰੇਹੜੀ ਵਾਲਾ ਭਾਈ ਖੜਾ ਹੈ। ਜੀ ਹਾਂ ਭੈਣੋ ਤੇ ਭਰਾਵੋ, ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ ਸਾਡੀ ਰੇਹੜੀ ਤੇ ਆ ਕੇ ਕਰਾਰੇ ਕਰਾਰੇ ਕੁਲਚੇ, ਕਰਾਰੇ ਕਰਾਰੇ ਬਰਗਰ, ਕਰਾਰੇ ਕਰਾਰੇ ਨਿਊਡਲਸ ਅਤੇ ਕਰਾਰੀਆਂ ਕਰਾਰੀਆਂ ਪੈਟੀਆਂ ਮਿਲਣਗੀਆਂ। ਕਰਾਰੇ ਕਰਾਰੇ ਲੈ ਜਾਓ।